ਅਸੀਂ ਪਹੁੰਚੇ ਹਾਂ ਪਿੰਡ ਪੋਨਾ ਦੇ ਵਿੱਚ, ਜੋ ਕਿ ਰਾਜਵੀਰ ਜਵੰਦਾ ਦਾ ਜੱਦੀ ਪਿੰਡ ਹੈ, ਤੇ ਇਹ ਘਰ ਜਿੱਥੇ ਅਸੀਂ ਖੜੇ ਹਾਂ ਉਸ ਇਹ ਘਰ ਵੀ ਉਸ ਦਾ ਹੀ ਹੈ। ਸਾਡੇ ਨਾਲ ਮੌਜੂਦ ਨੇ ਪਿੰਡ ਦੇ ਸਰਪੰਚ ਹਰਪ੍ਰੀਤ ਸਿੰਘ ਜੀ। ਆਪਾਂ ਉਹਨਾਂ ਤੋਂ ਜਾਣਦੇ ਹਾਂ ਕਿ ਪਿੰਡ ਦੇ ਵਿੱਚ ਜਦੋਂ ਰਾਜਵੀਰ ਜਵੰਦਾ ਦੀ ਮੌਤ ਦੀ ਖਬਰ ਪਹੁੰਚੀ ਤਾਂ ਪਿੰਡ ਦੇ ਵਿੱਚ ਕਿੱਦਾਂ ਦਾ ਮਾਹੌਲ ਸੀ, ਤੇ ਇਸ ਤੋਂ ਪਹਿਲਾਂ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਵੀ ਰਖਾਏ ਹੋਏ ਸੀ, ਉਸ ਦੇ ਭੋਗ ਪੈ ਗਏ ਸਨ ਕਿ ਨਹੀਂ? ਸਰਪੰਚ ਸਾਹਿਬ, ਕਿਸ ਤਰ੍ਹਾਂ ਇਹ ਪਿੰਡ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ ਹੁਣ ਰਾਜਵੀਰ ਜਵੰਦਾ ਦੀ ਮੌਤ ਤੋਂ ਬਾਅਦ, ਕੀ ਕਹੋਗੇ ਤੁਸੀਂ ਵੀ?
ਗਮਗੀਨ ਮਾਹੌਲ ਬਣ ਗਿਆ, ਸਾਰੇ ਬੜੇ ਸਭ ਨੂੰ ਗਹਿਰਾ ਸਦਮਾ ਲੱਗਿਆ ਅਚਾਨਕ ਇਹ ਖਬਰ ਸੁਣ ਕੇ, ਕਿਉਂਕਿ ਅੱਜ ਉਹਦੀ ਦੇਹ ਅਰੋਗਤਾ ਲਈ ਸ਼੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਗਏ ਸੀਗੇ ਤਾਂ ਕਿ ਉਹ ਤੰਦਰੁਸਤ ਹੋਵੇ। ਉਸੇ ਟਾਈਮ ਹੀ ਸਾਨੂੰ ਬਾਅਦ ਦੇ ਵਿੱਚ ਨਾਲ ਹੀ ਨਿਊਜ਼ ਮਿਲ ਗਈ ਬਈ ਉਹ ਅੱਜ ਸਾਨੂੰ ਛੱਡ ਕੇ ਚਲਾ ਗਿਆ।
ਜੀ।
ਉਸੇ ਟਾਈਮ ਹੀ ਗੁਰੂ ਘਰ ਦੇ ਵਿੱਚ ਮਾਹੌਲ ਬੜਾ ਦੁੱਖਦਾਈ ਸੀਗਾ, ਦੇਖਿਆ ਦੇਖਣ ਦੱਸਣਯੋਗ ਨਹੀਂ ਸੀਗਾ ਵੀ ਕਿੰਨੇ ਲੋਕ ਗਹਿਰੇ ਸਦਮੇ ਦੇ ਵਿੱਚ ਸੀਗੇ।
ਜੀ।
ਹਾਂਜੀ।
ਪਿੰਡ ਦੇ ਵਿੱਚ ਬੜਾ ਦੁਆਵਾਂ ਦਾ ਦੌਰ ਵੀ ਚੱਲਿਆ ਸੀ, ਅਰਦਾਸਾਂ ਵੀ ਹੋਈਆਂ ਸੀਗੀਆਂ, ਪਿੰਡ ਦੇ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਵੀ ਰਖਾਏ ਗਏ ਸੀਗੇ, ਤੇ ਕਿਸੇ ਵੀ ਦੁ- ਦੁਆ ਨੇ, ਅਰਦਾਸ ਨੇ ਜਾਂ ਕੋਈ ਦਵਾਈ ਨੇ ਵੀ ਕੋਈ ਅਸਰ ਨਹੀਂ ਕੀਤਾ ਜੀ।
ਦੇਖੋ ਜੀ, ਉੱਪਰ ਵਾਲੇ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਆਪਾਂ ਦੁਆਵਾਂ ਹੀ ਕਰ ਸਕਦੇ ਹਾਂ।
ਜੀ।
ਉਹਨੂੰ ਪਤਾ ਕੀ ਕਰਨਾ, ਅਸੀਂ ਦੁਆ ਅਤੇ ਦੁਆ ਇਹੀ ਕਰ ਸਕਦੇ ਹਾਂ, ਬਾਕੀ ਉੱਪਰ ਵਾਲੇ ਨੇ ਕਰਨਾ। ਕਿਉਂਕਿ ਹਮੇਸ਼ਾ ਜਿੰਨੇ ਵੀ ਤੁਸੀਂ ਕਦੇ ਦੇਖਿਆ ਹੋ ਚੰਗੇ ਬੰਦੇ, ਉਹ ਮਤਲਬ ਛੇਤੀ ਸਾਨੂੰ ਛੱਡ ਕੇ ਚਲੇ ਜਾਂਦੇ ਜਿਹੜਿਆਂ ਦੀ ਸਾਨੂੰ ਲੋੜ ਹੁੰਦੀ ਹੈ।
ਜੀ।
ਉਹ ਅੱਜ ਸਾਨੂੰ ਅੱਧ ਵਿਚਕਾਰ ਛੱਡ ਕੇ ਚਲਿਆ ਗਿਆ।
ਵਿੱਚੋਂ ਇਹ ਵੀ ਖਬਰ ਆਈ ਸੀ ਸਰਪੰਚ ਸਾਹਿਬ ਕਿ ਮਤਲਬ ਵੀ ਉਹਦੀ ਹਾਰਟ ਦੀ ਧੜਕਣ, ਜਿਹੜੀ ਦਿਲ ਦੀ ਧੜਕਣ ਦੁਬਾਰਾ ਇੱਕ ਵਾਰੀ ਸ਼ੁਰੂ ਹੋ ਗਈ ਆ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਤੁਹਾਨੂੰ ਦੱਸਿਆ ਸੀਗਾ ਇੱਦਾਂ ਦੀ?
ਹਾਂਜੀ, ਇੱਦਾਂ ਦੀ ਸੀਗੀ ਜੀ। ਪਹਿਲਾਂ ਇੱਕ ਵਾਰੀ ਹੋ ਗਿਆ ਸੀਗਾ, ਫਿਰ ਦੁਬਾਰਾ ਪਰਿਵਾਰ ਨੇ ਜਦੋਂ ਕਿਹਾ ਤਾਂ ਉਹਦੇ ਦੁਬਾਰਾ ਹਾਰਟ ਨੂੰ ਕੋਸ਼ਿਸ਼ ਕਰੀ ਗਈ ਅਤੇ
ਇਹ ਮੌਤ ਦੀ ਖਬਰ ਤੋਂ ਬਾਅਦ ਦੁਬਾਰਾ ਹੋਈ ਸੀ?
ਦੁਬਾਰਾ ਹੋਈ ਸੀਗੀ ਦੁਬਾਰਾ।
ਹਾਂਜੀ।
ਹਾਂਜੀ ਹਾਂਜੀ ਹਾਂਜੀ। ਬ
ਤੇ ਹੁਣ ਹੁਣ ਉਹਨਾਂ ਦੀ ਮ੍ਰਿਤਕ ਇੱਥੇ ਲਿਆਂਦੀ ਜਾਊਗੀ, ਇਹ ਸੰਸਕਾਰ ਇੱਥੇ ਹੀ ਹੋਏਗਾ?
ਹਾਂ, ਲਿਆ ਲਿਆਂਦੀ ਜਾਊਗੀ ਜੀ, ਲਿਆਂਦੀ ਜਾਊਗੀ।
ਤੇ ਕਦੋਂ ਦਾ ਸੰਸਕਾਰ ਰੱਖਿਆ ਹੈ?
ਕੱਲ੍ਹ ਤਕਰੀਬਨ ਅੰਦਾਜ਼ਾ ਬਾਰਾਂ ਕੁ ਵਜੇ ਦਾ ਹੋਏਗਾ।
ਕੱਲ੍ਹ ਨੂੰ ਜੀ?
ਕੱਲ੍ਹ ਨੂੰ ਜੀ, ਕੱਲ੍ਹ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ।
ਇੱਥੇ ਪਿੰਡ ਦੇ ਵਿੱਚ ਮੌਜੂਦ ਲੋਕ ਨੇ ਜਿਹੜੇ ਪੂਰੀ ਤਰ੍ਹਾਂ ਰਾਜਵੀਰ ਜਵੰਦਾ ਦੇ ਘਰ ਇਕੱਠੇ ਹੋਏ ਹੋਏ ਨੇ, ਤੇ ਬਕਾਇਦਾ ਉਹਨਾਂ ਦੀ ਮ੍ਰਿਤਕ ਦੇਹ ਹੈ ਜਿਹੜੀ ਅੱਜ ਸ਼ਾਮ ਤੱਕ ਇੱਥੇ ਪਹੁੰਚੇਗੀ ਤੇ ਕੱਲ੍ਹ ਬਾਰਾਂ ਵਜੇ ਦੇ ਕਰੀਬ ਉਹਨਾਂ ਦਾ ਸੰਸਕਾਰ ਜਿਹੜਾ ਇੱਥੇ ਕੀਤਾ ਜਾਵੇਗਾ। ਔਰ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਉਹਨਾਂ ਦੀ ਮੌਤ ਦੀ ਖਬਰ ਤੋਂ ਬਾਅਦ ਇੱਕ ਵਾਰੀ ਉਹਨਾਂ ਦੇ ਦਿਲ ਦੀ ਧੜਕਣ ਦੁਬਾਰਾ ਸ਼ੁਰੂ ਹੋਣ ਦੀ ਵੀ ਗੱਲ ਵੀ ਸਾਹਮਣੇ ਆਈ ਸੀ, ਪਰ ਫਿਰ ਉਸ ਤੋਂ ਬਾਅਦ ਦੁਬਾਰਾ ਜਿਹੜੀ ਉਹਨਾਂ ਦੀ ਮੌਤ ਦੀ ਖਬਰ ਆ ਉਹ ਕਨਫਰਮ ਹੋ ਗਈ ਹੈ। ਤੇ ਹੁਣ ਇਸ ਤੋਂ ਬਾਅਦ ਜਿਹੜਾ ਸੰਸਕਾਰ ਹੈ ਇੱਥੇ ਕੱਲ੍ਹ ਯਾਨੀ ਕਿ ਅ, ਸ਼ੁੱਕਰਵਾਰ ਨੂੰ ਇੱਥੇ ਕੀਤਾ ਜਾਵੇਗਾ, ਵੀਰਵਾਰ ਨੂੰ ਇੱਥੇ ਕੀਤਾ ਜਾਵੇਗਾ। ਵੀਰਵਾਰ ਨੂੰ ਸੰਸਕਾਰ ਇੱਥੇ ਬਾਰਾਂ ਵਜੇ ਦੇ ਕਰੀਬ ਪਿੰਡ ਪੋਨਾ ਦੇ ਵਿੱਚ ਹੋਵੇਗਾ। ਤੇ ਰਾਜਵੀਰ ਜਵੰਦਾ ਦੀ ਮੌਤ ਦੇ ਨਾਲ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹੇਮਰਾਜ ਬੱਬਰ, ਜਗਰਾਉਂ।